ਸਮਾਜ ਸੇਵਾ ਦੇ ਖੇਤਰ 'ਚ ਆਪਣੀ ਇੱਕ ਵੱਖਰੀ ਪਹਿਚਾਣ ਬਣਾਉਣ ਵਾਲੀ vaishnavi sanstha ਵੱਲੋਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਉੱਪਾਵਾਲ ਦੇ ਵਸਨੀਕ ਸੁਖਵਿੰਦਰ ਸਿੰਘ ਦੀ ਬਿਮਾਰੀ ਅਤੇ ਪਰਿਵਾਰ ਦੀ ਆਰਥਿਕ ਸਥਿਤੀ ਨੂੰ ਦੇਖਦੇ ਹੋਏ ਮਾਲੀ ਮਦਦ ਕੀਤੀ ਗਈ। ਇਸ ਮੌਕੇ ਸੰਸਥਾ ਦੀ ਚੇਅਰਮੈਨ ਸੁਨੀਤਾ ਰਾਣੀ ਨੇ ਪਰਿਵਾਰ ਨੂੰ ਹੌਸਲਾ ਦਿੰਦਿਆਂ ਸੁਖਵਿੰਦਰ ਸਿੰਘ ਦਾ ਇਲਾਜ vaishnavi sanstha ਵੱਲੋਂ ਕਰਵਾਉਣ ਦਾ ਭਰੋਸਾ ਦਿੱਤਾ। ਇਸ ਮੌਕੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਸ ਗਰੀਬ ਪਰਿਵਾਰ ਦੀ ਮਦਦ ਕਰਨ ਤਾਂ ਕਿ ਉਹਨਾਂ ਦੀ ਆਰਥਿਕ ਸਥਿਤੀ ਵਿੱਚ ਸੁਧਾਰ ਹੋ ਸਕੇ। ਇਸ ਦੌਰਾਨ ਸੁਖਵਿੰਦਰ ਸਿੰਘ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਐਕਸੀਡੈਂਟ ਹੋਣ ਤੋਂ ਪਹਿਲਾਂ ਉਹ ਮਸ਼ਹੂਰ ਪੰਜਾਬੀ ਗਾਇਕ ਰੁਪਿੰਦਰ ਹਾਂਡਾ ਅਤੇ ਪੰਜਾਬੀ ਐਕਟਰ ਕਰਮਜੀਤ ਅਨਮੋਲ ਦੇ ਨਾਲ ਕੰਮ ਕਰ ਚੁੱਕਾ ਹੈ, ਪਰੰਤੂ ਅੱਜ ਇਹਨਾਂ ਹਾਲਾਤਾਂ ਵਿੱਚ ਉਹਨਾਂ ਨੇ ਵੀ ਉਸ ਦੀ ਬਾਂਹ ਨਹੀਂ ਫੜੀ।
ਧੰਨਵਾਦ ਕਰਦੇ ਭੈਣ ਦਾ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਸਾਨੂੰ ਬਹੁਤ ਵਧੀਆ ਲੱਗਿਆ ਜੀ, ਤੁਸੀਂ ਜਿੱਥੇ ਜ- ਜਦੋਂ ਵੀ ਮਤਲਬ ਆਉਂਦੇ ਹੋ ਜੀ, ਬੱਚਿਆਂ ਦੀ ਫੀਸ ਸੇਵਾ ਲਾਉਂਦੇ ਹੋ ਜੀ, ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ। ਪਰਮਾਤਮਾ ਬਾਬਾ ਨਾਨਕ ਤੁਹਾਡੇ ਸਾਰਿਆਂ ਤੇ, ਭੈਣ ਜੀ ਉਹਨਾਂ ਤੇ ਭਲਾ ਕਰੇ ਜੀ। ਬਹੁਤ ਵਧੀਆ ਜੀ ਤੁਸੀਂ ਸਾਰੇ ਜੀ।
ਤੁਸੀਂ ਕੀ ਕਹਿੰਦੇ?
ਮੇਰਾ ਐਕਸੀਡੈਂਟ ਹੋ ਗਿਆ ਸੀਗਾ ਜੀ, ਮੈਂ ਰਜਿੰਦਰਾ ਹਸਪਤਾਲ ਚ ਦਾਖਲ ਰਿਹਾ ਜੀ। ਮੇਰਾ ਦਿਮਾਗ ਦੇ ਹੁਣ ਦਵਾਈ ਚੱਲਦੀ ਹੈ ਜੀ ਮੇਰੀ ਪਟਿਆਲੇ ਤੋਂ ਜੀ, ਉਹ ਮੇਰੇ ਕੋਲ ਪੈਸਾ ਨਹੀਂ ਹੁੰਦਾ ਜੀ।
ਕਿੰਨੇ ਦੀ ਦਵਾਈ ਆਉਂਦੀ ਤੁਹਾਡੀ ਮਹੀਨੇ ਦੀ?
ਇਹ ਤਾਂ ਜੀ ਮਹੀਨੇ ਦੀ ਲਿਆਂਦਾ, ਦਸ ਦਿਨਾਂ ਦੀ ਲਿਆਂਦੇ ਜੀ।
ਕਿੰਨੀ ਦਵਾਈ ਹੁੰਦੀ ਹੈ?
ਆ ਪੰਦਰਾਂ ਸੌ।
ਅੱਛਾ, ਪੰਦਰਾਂ ਸੌ ਤੱਕ ਦਵਾਈ ਆ ਜਾਂਦੀ ਹੈ, ਯਾਨੀ ਕਿ ਮਤਲਬ ਪੰਦਰਾਂ ਦਸ ਦਸ ਦਿਨ ਦੀ ਦਵਾਈ ਲੈ ਕੇ ਆਉਂਦੇ ਹੋ।
ਹਾਂਜੀ ਹਾਂਜੀ।
ਮਤਲਬ ਪੈਸਿਆਂ ਦੀ ਦਿੱਕਤ ਕਰਕੇ ਤੁਸੀਂ ਰੋਣਾ ਵੀਰੇ, ਰੋਣਾ, ਤੂੰ ਰੋਣਾ ਕਾਹਨੂੰ ਹੈ? ਰੋਣਾ ਕਾਹਨੂੰ ਹੈ? ਦੱਸ, ਅਸੀਂ ਤੁਹਾਡੀ ਸੁਣਨ ਆਏ ਆ ਭਰਾਵਾ। ਦੇਖੋ, ਜੋ ਵੀ ਤੁਹਾਨੂੰ ਦੁੱਖ ਹੈ, ਦੇਖੋ ਅਸੀਂ ਤਾਂ ਹੀ ਤੁਹਾਡੇ ਪਿੰਡ ਆਏ ਆ, ਠੀਕ ਹੈ? ਦੁੱਖ
ਪਹਿਲਾਂ ਪਹਿਲਾਂ ਮੈਂ ਸਟੇਜ ਤੇ ਵਧੀਆ ਕੰਮ ਕਰਦਾ ਸੀ ਮੈਂ।
ਕੋਈ ਗੱਲ ਨਹੀਂ ਭਰਾਵਾ, ਜੇ ਤੂੰ ਕਰਦਾ ਸੀ ਫਿਰ ਵੀ ਤੂੰ ਮਾਤਾ ਰਾਣੀ ਕਿਰਪਾ ਨਾਲ ਕਰੇਗਾ।
ਭੈਣ ਰੁਪਿੰਦਰ ਹਾਂਡਾ ਨਾਲ ਮੈਂ ਕੰਮ ਕਰਿਆ, ਕਰਮਜੀਤ ਅਨਮੋਲ ਨਾਲ ਮੈਂ ਕਰਿਆ, ਹੁਣ ਮੈਂ ਤੋਂ ਕਿਤੇ ਵੀ ਨਹੀਂ ਜਾਇਆ ਜਾਂਦਾ, ਮੈਂ ਤੋਂ ਕੋਈ ਵੀ ਨਹੀਂ ਜਾਂਦਾ।
ਕੋਈ ਨੀ, ਕੋਈ ਨੀ, ਕੋਈ ਨੀ ਭਰਾਵਾ, ਫਿਰ ਕੀ ਹੋ ਗਿਆ? ਤੂੰ ਫੇਰ ਕਰੇਗਾ, ਤੂੰ ਫੇਰ ਉੱਠੇਗਾ, ਤੂੰ ਐ ਘਬਰਾ ਨਾ। ਜੇ ਘਬਰਾ ਗਿਆ ਫਿਰ ਤੂੰ ਕੀ ਕਰੇਗਾ? ਜੇ ਗੱਲ ਸੁਣ ਭਰਾਵਾ, ਅਸੀਂ ਵੀ ਤੇਰੇ ਵਰਗੇ ਆ, ਸਾਨੂੰ ਰੱਬ ਨੇ ਭੇਜਿਆ।
ਹੁਣ ਮੇਰੀ ਦਵਾਈ ਮੁੱਕੀ ਵੀ ਹੈ ਆਪਣੇ।
ਕੋਈ ਕੋਈ ਤੇਰੀ ਦਵਾਈ ਮੁੱਕੀ ਪਈ ਹੈ, ਕੋਈ ਨੀ, ਉਹ, ਅਹ, ਹਾਂ ਦਿਓ ਬਈ।
ਨਹਿਲ।
ਹੈਂ? ਆਓ ਤੁਸੀਂ ਜਾ ਕੇ ਦੇਖੋ, ਜੇ ਤੁਹਾਡੀ ਅੱਖਾਂ ਦੇ ਵਿੱਚ ਪਹਿਲਾਂ ਦੱਸੋ, ਜੇ ਤੁਹਾਡੀ ਅੱਖਾਂ 'ਚ ਹੰਝੂ ਹੈਗੇ ਨੇ, ਹਨਾ, ਜੇ ਤੁਸੀਂ ਰੋ ਰਹੇ ਹੋ, ਇਹ ਤੋਂ ਬੜਾ ਸਾਖੀ ਕੀ ਹੈ, ਹਨਾ?
ਆਦੇ ਮੈਂ ਤਾਂ ਪਹਿਲੇ ਦਿਨ ਪਰ ਛੋਟਾ ਫੋਨ ਰੱਖਿਆ, ਮੈਂ ਤਾਂ ਕਦੇ ਕੋਈ ਹਵਾ ਨਹੀਂ ਕਰੀ ਦੇਖੀ ਭੈਣੇ।
ਤੁਸੀਂ ਐਡੀ ਵੱਡੀ ਗੱਲ ਥੋੜਾ, ਜਿਹੜੇ ਬੰਦੇ ਨੇ ਕਹਿ ਦਿੱਤਾ ਮੈਨੂੰ ਕੰਨ ਤੋਂ ਸੁਣ ਹੀ ਨਹੀਂ ਰਿਹਾ, ਤੁਸੀਂ ਹੋਰ ਕਿੰਨਾ ਕੁ। ਦੇਖੋ, ਸਰੀਰ ਨਾਲ ਕੋਈ ਉਹ ਨਹੀਂ ਕਰਦਾ। ਆ ਲੈ ਤੇਰੀ ਪੰਦਰਾਂ ਸੌ ਰੁਪਈਆ, ਤੂੰ ਆਪਣੀ ਦਵਾਈ ਲੈ ਕੇ ਆਣੀ ਹੈ, ਰੋਣਾ ਤੈਨੇ ਨਹੀਂ, ਠੀਕ ਹੈ?
ਨਾ ਆਪਣੇ, ਮੈਂ ਤਾਂ ਦਵਾਈ ਲੈਣੀ ਆ।
ਰੱਬ ਤੇ ਵਿਸ਼ਵਾਸ ਰੱਖ। ਜਿਵੇਂ ਤੂੰ ਕਿਹਾ ਮੈਂ ਅਨਮੋਲ ਨਾਲ, ਸਿੰਗਰਸ ਨਾਲ ਖੜਾ ਹੋਇਆ, ਰੱਬ ਕਰਕੇ ਪਰਮਾਤਮਾ ਅੱਗੇ ਮੈਂ ਅਰਦਾਸ ਕਰਦੀ ਹਾਂ, ਤੂੰ ਐਵੇਂ
ਮੈਂ ਰੁਪਿੰਦਰ ਹਾਂਡਾ ਨੂੰ ਭੈਣ ਮੰਨਦਾ, ਮੈਂ ਤਾਂ ਉਹਦੇ ਨਾਲ ਵੀ ਕਦੇ ਗੱਡੀ ਚਲਾਉਣ ਲੱਗਿਆ, ਕਦੇ ਆਪ ਚਲਾਉਂਦੀ ਸੀ ਮੇਰੇ ਨਾਲ। ਮੈਂ ਮੈਂ ਸਾਰਿਆਂ ਨਾਲ ਵਧੀਆ ਭੈਣਾਂ ਵਾਂਗੂ ਕੰਮ ਕਰਿਆ ਜੀ, ਮੈਂ ਕਦੇ ਵੀ ਉੱਚਾ ਸ਼ਬਦ ਨਹੀਂ ਬੋਲਿਆ ਜੀ ਕਦੇ।
ਇਹ ਕਹਿੰਦੇ ਮੈਨੂੰ।
ਚਲੋ ਅਸੀਂ ਫਿਰ ਵੀ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਨਾ ਵੀ ਤੂੰ ਜਲਦੀ ਠੀਕ ਹੋ ਜੇ ਔਰ ਤੂੰ ਦੇਖ ਆਪਣੇ ਬੱਚਿਆਂ ਦੇਖੇ।
ਭੈਣੇ ਕੰਨ ਤੋਂ ਨੀ ਸੁਣਦਾ ਮੈਨੂੰ।
ਕੋਈ ਨੀ ਭਰਾਵਾ, ਤੂੰ ਰੋਣਾ ਨਹੀਂ, ਅਸੀਂ ਤੇਰੇ ਨਾਲ ਖੜੇ ਆ। ਦੇਖੋ, ਜਿੰਨੇ ਜੋਗੇ ਅਸੀਂ ਹੈਗੇ ਆ, ਠੀਕ ਹੈ, ਜੋ ਚੀਜ਼ ਦੀ ਤੁਹਾਨੂੰ ਲੋੜ ਹੈ, ਦੇਖੋ ਅਸੀਂ ਪਹੁੰਚਾਵਾਂਗੇ।
ਠੀਕ ਹੈ।
ਭੈਣੇ ਚਾਹ ਪੀ ਕੇ ਜਾਇਓ ਸਾਡੇ ਕੋਲ।
ਹਾਂ।
ਜਮਾਂ ਨਹੀਂ ਬੋਲਿਆ।
vaishnavi sanstha ਤੋਂ ਅਸੀਂ ਇਹਨਾਂ ਦੀ ਦੇਖੋ ਹੈਲਪ ਕਰਾਂਗੇ, ਜਿੰਨੀ ਕੁ ਹੈਲਪ ਹੁੰਦੀ ਅਸੀਂ ਕਰਾਂਗੇ। ਮੇਰੀ ਭੈਣ ਭਰਾਵਾਂ ਅੱਗੇ ਗੁਜ਼ਾਰਿਸ਼ ਹੈ, ਜੇ ਵੀਰ ਦੀ ਜਿੰਨੀ ਹੈਲਪ ਹੋ ਸਕਦੀ ਹੈ, ਜੋ ਵੀ ਸਾਡੀ ਇਸ ਚੀਜ਼ ਨੂੰ ਦੇਖ ਰਿਹਾ ਹੈ, ਠੀਕ ਹੈ, ਜੋ ਇਹਨਾਂ ਦੀ ਮਦਦ ਕਰ ਸਕਦਾ ਹੈ। ਨੰਬਰ ਹੈ ਤੁਹਾਡਾ, ਨੰਬਰ ਕੀ ਹੈ? ਨੰਬਰ ਬੋਲੋ।
ਤਿਹੱਤਰ ਚਾਰ ਸੌ ਅੱਠ
ਤਿਹੱਤਰ ਚਾਰ ਸੌ ਅੱਠ
ਚੌਂਹਠ ਅੱਠ ਸੌ ਇਕਿਆਸੀ।
ਚੌਂਹਠ ਅੱਠ ਸੌ ਇਕਿਆਸੀ। ਜੋ ਵੀ ਭੈਣ ਭਰਾ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ, ਦਿਲ ਖੋਲ ਕੇ ਇਹਨਾਂ ਦੀ ਮਦਦ ਕਰੇ। ਇਹਨਾਂ ਦਾ ਫੋਨ ਨੰਬਰ ਹੈ, ਤੁਸੀਂ ਇਸ ਫੋਨ ਨੰਬਰ ਤੇ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ।
ਇੱਕ ਵਾਰ ਇਹਨਾਂ ਦਾ ਫੋਨ ਨੰਬਰ ਦੁਬਾਰਾ ਬੋਲ ਦਿਓ ਜੀ।
ਤਿਹੱਤਰ ਚਾਰ ਸੌ ਅੱਠ ਚੌਂਹਠ ਅੱਠ ਸੌ ਇਕਿਆਸੀ।
ਦੇਖੋ, vaishnavi sanstha ਤੋਂ ਜੋ ਬਣੇਗਾ, ਜੋ ਹੋਏਗਾ, ਦੇਖੋ ਅਸੀਂ ਇਹਨਾਂ ਦੀ ਹੈਲਪ ਕਰਾਂਗੇ ਜੀ ਜਾਨ ਤੋਂ ਲੱਗ ਕੇ ਭਰਾਵਾ, ਜਿੰਨੀ ਸਾਡੀ ਹੋਈ ਅਸੀਂ ਤੁਹਾਡੀ ਮਦਦ ਕਰਾਂਗੇ।
ਮੈਂ ਤਾਂ ਸਾਰੇ ਸੰਗਰੂਰ ਚ ਵਧੀਆ ਰੱਖਦਾ ਸੀ ਭੈਣੇ, ਸਾਰਿਆਂ ਨਾਲ ਹੀ ਤੇ ਵਧੀਆ ਦੱਸਿਆ।
ਕੋਈ ਨਹੀਂ ਭਰਾਵਾ, ਤੂੰ ਉਵੇਂ ਹੀ ਵਧੀਆ ਰਹੇਂਗਾ ਜਿਵੇਂ ਤੂੰ ਵਧੀਆ ਸੀਗਾ।
ਹੋਰ ਭੈਣੇ, ਮੇਰਾ ਕੰਨ ਚ ਜਾਈ ਤੇ ਸੁਣਦਾ ਨਹੀਂ ਦੇਖੀ।
ਕੋਈ ਨੀ, ਕੰਨ ਕੰਨ ਅਸੀਂ ਇਹਨਾਂ ਦਾ ਇਲਾਜ ਕਰਾਉਂਦੇ ਹਾਂ, ਅਸੀਂ ਦਿਖਾਉਂਦੇ ਹਾਂ ਡਾਕਟਰਸ ਨੂੰ, ਡਾਕਟਰਸ ਕੀ ਕਹਿੰਦੇ ਨੇ, ਜੋ ਵੀ ਇਹਨਾਂ ਦੇ ਟ੍ਰੀਟਮੈਂਟ ਤੇ ਖਰਚਾ ਲੱਗੇਗਾ ਅਸੀਂ ਕਰਾਂਗੇ। ਸਾਡੀ ਸੰਸਥਾ ਵੱਲੋਂ ਇਹ ਪੂਰਾ ਕੀਤਾ ਜਾਏਗਾ। ਠੀਕ ਹੈ ਭਰਾਵਾ?
ਧੰਨਵਾਦ ਭੈਣੇ ਤੇਰਾ ਬਹੁਤ ਬਹੁਤ।
ਹਾਂਜੀ।
ਭੈਣੇ ਪਹਿਲਾਂ ਦੇਖੀ ਇਹ ਵਿਚਾਰਾ ਢਿੱਲਾ ਰਿਹਾ ਹੈਗਾ, ਪਹਿਲਾਂ ਪੀਜੀਆਈ ਰਿਹਾ, ਫਿਰ ਫੌਜੀ ਹਸਪੀਟਲ ਰਿਹਾ ਜੀ, ਹੁਣ ਭੈਣੇ ਦੀਪ ਨੂੰ ਵਿਚਾਰੇ ਬੁੱਢੇ ਰਿਹਾ ਭੈਣੇ।
ਚਾਹੁੰਦੇ ਹਾਂ ਕਿਉਂਕਿ ਪਤਾ ਕੀ ਹੈ, ਸਾਡਾ ਕੋਈ ਮਕਸਦ ਨਹੀਂ ਹੈ। ਤੁਸੀਂ ਸੋਚੋ ਸਾਡਾ ਮਕਸਦ ਹੈ, ਠੀਕ ਹੈ, ਤੁਸੀਂ ਸੋਚੋ ਸਾਡਾ ਮਕਸਦ ਹੈ ਅਸੀਂ ਮੂਵੀ ਬਣਾ ਲਈ, ਅਸੀਂ ਕਿਸੇ ਤੋਂ ਕੋਈ ਡੋਨੇਸ਼ਨ ਇਕੱਠੀ ਕਰਨੀ ਹੈ, ਕੁਝ ਕਰਨੀ ਹੈ। ਨੋ, ਸਾਡਾ ਮਕਸਦ ਇਹ ਨਹੀਂ। ਅਸੀਂ ਆਪਣੀ ਕਮਾਈ ਵਿੱਚੋਂ, ਮੈਡਮ ਮੈਂ, ਅਸੀਂ ਸਾਰੇ ਆਪਣੀ ਇੱਕ ਨੇਕ ਕਮਾਈ ਵਿੱਚੋਂ ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਅਸੀਂ vaishnavi sanstha ਵੱਲੋਂ ਅਸੀਂ ਗਰੀਬ ਲੋਕਾਂ ਦੀ ਸੇਵਾ ਕਰ ਰਹੇ ਹਾਂ।
ਅਸੀਂ ਆਪਣੇ ਵੱਲੋਂ ਬਹੁਤ ਧੰਨਵਾਦ ਕਰਦੇ ਸਾਡੇ ਭੈਣ ਜੀ ਉਹਨਾਂ ਦਾ,
ਠੀਕ ਹੈ ਜੀ। ਸਾਡਾ ਇਹ ਨਹੀਂ ਹੈ ਅਸੀਂ ਮੂਵੀਜ਼ ਬਣਾ ਲਈਆਂ, ਅਸੀਂ ਦਿਖਾਈਏ, ਅਸੀਂ ਕਹੀਏ ਡੋਨੇਸ਼ਨ ਆਵੇ ਤਾਂ ਕਰੀਏ। ਜਿੰਨੀ ਕੁ ਸਾਡੇ ਕੋਲ ਹੈ, ਜਿੰਨਾ ਕੁ ਸਾਡੇ ਕੋਲ ਪਿਆਰ ਹੈ, ਅਸੀਂ ਉਨੀ ਕੁ ਮਦਦ ਕਰਾਂਗੇ ਸਭ ਦੀ। ਠੀਕ ਹੈ ਜੀ।
ਧੰਨਵਾਦ ਜੀ।
ਸਾਰਿਆਂ ਤੋਂ ਵੱਧ ਸੇਵਾ ਕਰਦੇ ਨੇ ਸਾਡੇ ਭੈਣ ਹੁਣੀ, ਸਾਰੇ ਇਹ ਵੀਰ ਜੀ ਹੁਣੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਹ ਵੀ ਪੈਸੇ ਡਾਕਟਰ ਦਵਾਈ ਵਾਸਤੇ ਮੈਨੂੰ ਵਿਚਾਰੇ ਦੇ ਕੇ ਗਏ ਨੇ, ਕਹਿੰਦੇ ਵੀ ਦਵਾਈ ਲੈ ਲਓ ਭਾਈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਧੰਨਵਾਦ, ਬਹੁਤ ਮਿਹਰਬਾਨੀ।
ਇਹ ਪਿੰਕੀ ਵਾਲਾ ਨੂੰ।
ਭਰਾਵਾ, ਮੇਰੇ ਪੈਰੀ ਹੱਥ ਨਾ ਲਾ, ਤੂੰ ਠੀਕ ਹੋ ਜਾ।
ਨਾ ਭੈਣੇ ਐਂ।
ਮੈਂ ਤਾਂ ਇਹ ਚਾਹੁੰਦੀ ਹਾਂ ਤੂੰ ਉਵੇਂ ਹੀ ਜਿਵੇਂ ਪਹਿਲਾਂ ਸੀ, ਤੂੰ ਉਵੇਂ ਹੀ ਖੜਾ ਹੋ।